ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਆਪਣੇ ਚੈਨਲ ਤੇ। ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਜਾਂ ਮੰਨ ਲਓ ਵੀ ਆਪਣੇ ਖੇਤਾਂ 'ਚ ਅੱਜ ਸਪਰੇਅ ਕਰਨ ਵਾਸਤੇ ਬੰਦੇ ਆਏ ਹੋਏ ਨੇ, ਉਹ ਸਪਰੇਅ ਕਰਦੇ ਆ ਆਪਾਂ, ਉਹ ਵੀ ਦਿਖਾਉਂਦੇ ਆ ਆਪਾਂ। ਆਹ ਜਿਹੜੀ ਆਪਣੀ ਬਿਨਾਂ ਕੱਦੂ ਤੇ ਬਿਨਾਂ ਦੂਜੀਆਂ ਸਪਰੇਹਾਂ ਤੋਂ, ਜਿਹੜੀਆਂ ਕੈਮੀਕਲ ਵਾਲੀਆਂ ਤੋਂ, ਉਹ ਜੀਰੀ ਆ ਆਪਣੀ, ਇਹਦੇ ਤੇ ਆਪਾਂ ਨਹੀਂ ਕਰਨੀ। ਬਾਕੀ ਤੇ ਦੂਜੀ ਤੇ ਜਿਹੜੀ ਕੈਮੀਕਲ ਵਾਲੀ ਆ ਸਾਰੀ ਤੇ ਆਪਾਂ ਸਪਰੇਅ ਕਰਨੀ ਹੈ, ਉਹ ਦਿਖਾਉਂਦੇ ਆ ਤੁਹਾਨੂੰ। ਇਹ ਵੀ ਦੱਸਦੇ ਆ ਵੀ ਕਿਹੜੀ ਕਿਹੜੀ ਸਪਰੇਅ ਕਰਨੀ ਹੈ। ਕਿਹੜੀ ਕਿਹੜੀ ਪਾਈ ਆ ਵੀ ਇਹ 'ਚ ਦਵਾਈ?
ਕੋਰਾਜਨ ਪਾਇਆ ਜੀ।
ਹਾਂ।
ਤੇ ਉੱਲੀ ਵਾਲਾ।
ਹਾਂ।
ਤੇ ਉਹ ਤੋਂ ਬਾਅਦ ਡੁੱਡੀ ਵਾਲਾ ਪਾਇਆ ਹੈ।
ਅੱਛਾ।
ਹਾਂ ਜੀ, ਉਹ ਤੋਂ ਬਾਅਦ ਸੁੰਡੀ ਵਾਲਾ।
ਸੁੰਡੀ ਵਾਲਾ।
ਹਾਂ ਜੀ।
ਇਹ ਕਾਏ ਪੰਪ ਲੱਗ ਜਾਂਦੇ ਨੇ ਇੱਕ ਕਿੱਲੇ 'ਚ?
ਪੰਜ ਨਹੀਂ ਲੱਗਦਾ।
ਅੱਛਾ, ਠੀਕ ਹੈ। ਠੀਕ ਹੈ। ਬਾਕੀ ਦਿਖਾਉਂਦੇ ਆ ਹੁਣ ਕਰਦੇ ਸਾਰੇ, ਜੁੜੇ ਰਹੋ ਸਾਡੇ ਨਾਲ ਵੀਡੀਓ ਨਾਲ। ਆਹ ਦੇਖੋ, ਸਟਾਰਟ ਕਰਤਾ ਇਹਨਾਂ ਨੇ ਹੁਣ, ਇਹ ਕਰਨਗੇ ਸਪਰੇਅ ਹੁਣ। ਇੱਲੂ ਵੈਸੇ ਆਪਣੇ ਹੁਣ ਇਹ 'ਚ ਜੀਰੀ 'ਚ ਕੋਈ ਹੈ ਬਿਮਾਰੀ ਹੈ?
ਇਹਦੇ 'ਚ ਆਪਣੇ 'ਚ ਤਾਂ ਬਿਮਾਰ, ਇਹਦੇ 'ਚ ਬਿਨਾਂ ਗੰਡੋਲੇ ਵਾਲੇ 'ਚ ਫਿਲਹਾਲ ਕੋਈ ਬਿਮਾਰੀ ਨਹੀਂ ਹੈਗਾ।
ਹਾਂ, ਬਾਕੀ ਦੂਜੀ 'ਚ?
ਹਾਂ, ਕੈਮੀਕਲ ਵਾਲੇ 'ਚ ਬਿਮਾਰੀ ਹੈਗਾ, ਇਹਦੇ 'ਚ ਸਪਰੇਅ ਮਾਰਨ ਲੱਗਿਆ।
ਅੱਛਾ।
ਹਾਂ, ਇਹਦੇ 'ਚ ਲੋੜ ਹੀ ਨਹੀਂ ਹੈਗਾ।
ਠੀਕ। ਆਹ ਸਾਹਮਣੇ ਦੇਖੋ ਆਪਣੇ ਸਪਰੇਅ ਕਰ ਰਹੇ ਨੇ ਹੁਣ। ਇਹ ਸਾਰੇ ਆਪਣੇ ਇੱਧਰ ਜਿਹੜੇ ਦਿਖਾਉਂਦੇ ਹੁੰਦੇ ਹਾਂ ਅਸੀਂ ਸ਼ਿਵ ਦੀ ਵੱਲ ਆਪਣੇ ਆਹ ਖਾਲ ਤੋਂ, ਇਹਨਾਂ 4.5-5 ਕਿੱਲੇ ਨੇ, ਇਹਨਾਂ ਵਿੱਚ ਇਹ ਕੈਮੀਕਲ ਵਾਲੇ ਹੀ ਆਪਣੇ ਖੇਤ ਨੇ, ਇਹਦੇ ਵਿੱਚ ਸਪਰੇਅ ਕਰਦੇ ਨੇ ਇਹ। ਇਹ ਸਾਹਮਣੇ ਹੁਣ ਆਪਣਾ ਇਹ ਖੇਤ ਹੈ ਇੱਧਰ ਨੂੰ, ਮੰਨ ਲਓ ਵੀ ਇਹਦੀ ਇੱਕ ਸਵਾ ਕੁ ਕਿੱਲੇ ਦੀ ਇਹ ਲੰਬਾਈ ਆ, ਜਾਣੀ ਇੱਕ ਕਿੱਲਾ ਪੂਰਾ, ਇੱਕ ਅੱਧੇ ਕੁ ਕਿੱਲੇ ਦੀ ਲੰਬਾਈ। ਦੂਜੇ ਪਾਸੇ ਨੂੰ ਚੱਲ ਪਏ ਹੁਣ ਪੰਪ ਲੈ ਕੇ। ਇਹ 2 ਕਿੱਲਿਆਂ 'ਚ ਪੰਪ ਪੂਰਾ ਲਾ ਦਿੰਦੇ ਨੇ ਜਾਣੀ, ਇਸ ਕਰਕੇ ਉਹ ਟੇਢੇ ਲੋਟ ਚੱਲ ਪਏ ਹੁਣ ਦੂਜੇ ਪਾਸੇ ਨੂੰ। ਇਹ ਨਾਲ ਹੁੰਦੀ ਆਪਣਾ ਉਨਾ ਕੁ ਏਰੀਆ ਮੋੜੀ ਜਾਣਗੇ। ਉਹ ਤੋਂ ਬਾਅਦ ਦਿਖਾਉਂਦੇ ਹਾਂ ਅੱਗੇ। ਇੱਧਰ ਆਹ ਬਾਸਮਤੀ ਆ ਜਿਹੜੀ ਆਪਾਂ ਕੈਮੀਕਲ ਨਾਲੇ ਤਿਆਰ ਕਰਦੇ ਹਾਂ। ਇਹਦੇ ਵਿੱਚ ਹੁਣ ਆਪਾਂ ਨੇ ਇੱਕ ਨਾਲ ਰਲਾ ਕੇ ਕਹਿੰਦੇ ਦੁਬਾਰਾ ਫੇਰ ਵੀ ਝੰਡੇ ਰੋਗ ਵਾਲੀ ਪਾਉਣੀ ਆ। ਝੰਡੇ ਰੋਗ ਵਾਲੀ ਪਹਿਲਾਂ ਵੀ ਆਪਾਂ ਦਵਾਈ ਪਾਈ ਆ, ਪਰ ਉਹਨਾਂ ਦਾ ਐਡਾ ਅਸਰ ਜਿਹਾ ਤਾਂ ਦਿਖਦਾ ਨਹੀਂ। ਦੋ ਵਾਰੀ ਇਹਦੇ ਵਿੱਚੋਂ ਆਪਾਂ ਕੱਢ ਚੁੱਕੇ ਆ ਡੱਕੇ, ਜੋ ਵੀ ਬੁੱਝੇ ਵੱਢੇ ਤੇ ਝੰਡੇ ਰੋਗ ਵਾਲੇ। ਆਹ ਆਪਣੀ ਦੂਜੀ ਆ ਉਹ, ਜਿਹੜੀ ਆਪਾਂ ਬਿਨਾਂ ਕੱਦੂ ਤੇ ਔਰਗੈਨਿਕ ਕਰ ਰਹੇ ਹਾਂ। ਅੱਛਾ, ਤੁਸੀਂ ਕਿਹੜੇ ਕਿਹੜੇ ਏਰੀਏ 'ਚ ਜਾਂਦੇ ਹੋ ਉਰੇ ਆਪਣੇ?
ਇੱਥੇ ਜਾਣੇ ਆ ਪਝਰੁੱਖੇ।
ਹਾਂ।
ਆ ਇੱਥੇ ਫਤਿਹਪੁਰ।
ਹਾਂ।
ਸਰਥਲਾ।
ਹਾਂ।
ਚਲਾਜਨ।
ਹਾਂ।
ਤੁਰਮੁਰੀ।
ਤੁਰਮੁਰੀ।
ਜਰਗ।
ਜਰਗ।
ਹਾਂ ਜੀ।
ਜਾਣੀ ਆਹੀ ਏਰੀਏ 'ਚ ਫਿਰਦੇ ਹੋ?
ਆਹੀ ਏਰੀਏ 'ਚ ਰਹਿੰਦੇ ਆ ਜੀ, ਹਾਂ ਜੀ।
ਅੱਛਾ, ਪੰਪ ਦਾ ਕੀ ਰੇਟ ਰੂਟ ਹੈ?
35 ਆ ਜੀ।
35 ਰੁਪਏ?
ਹਾਂ ਜੀ।
ਪੰਪ?
ਹਾਂ ਜੀ।
ਰਿਓ ਰੂ ਵੀ ਪਾਉਂਦੇ ਹੋ ਕਿ ਇਹੀ ਇਕੱਲਾ?
ਨਾ, ਰਿਓ ਹੀ ਪਾਉਣੇ ਆ ਜੀ।
ਉਹਦਾ ਕੀ ਰੇਟ ਚੱਲਦਾ ਸੀ?
ਰਿਓ 100 ਰੁਪਏ ਥੈਲਾ।
ਅੱਛਾ, ਦਵਾਈ ਰਲਾ ਕੇ ਵਿੱਚ ਕਿ ਬਿਨਾਂ ਦਵਾਈ ਆ?
ਰਲਾ ਕੇ ਜੀ।
ਠੀਕ ਹੈ। ਅੱਛਾ, ਕੋਈ ਆਪਣਾ ਨੰਬਰ ਦੱਸ ਦਿਓ।
ਨੰਬਰ ਜੀ?
ਹਾਂ।
99696।
ਹਾਂ।
43751।
ਫੇਰ ਦੁਬਾਰਾ ਦੱਸ ਦੇ ਕੱਲਾ ਕੱਲਾ।
99।
ਹਾਂ।
696।
ਹਾਂ।
43751।
ਠੀਕ ਹੈ ਮਿੱਤਰੋ, ਇਹ ਨੰਬਰ ਤੇ ਜੇ ਕਿਸੇ ਆਪਣੇ ਏਰੀਏ ਦਾ ਨਾ ਉਹ ਸੰਪਰਕ ਕਰ ਸਕਦਾ ਇਹਨਾਂ ਨਾਲ, ਜਿਹਨੇ ਦਵਾਈ ਦੀ ਸਪਰੇਅ ਵਗੈਰਾ ਕਰਾਉਣੀ ਆ, ਇਹਨਾਂ ਨਾਲ ਆਪਣਾ ਸੰਪਰਕ ਕਰੋ। ਆਹ ਨੰਬਰ ਆਪਾਂ ਇਹਦੇ ਵਿੱਚ ਦੱਸ ਵੀ ਦਵਾਂਗੇ, ਨਾਲ ਸ਼ੋਅ ਵੀ ਕਰਾਂਗੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਨੇ। ਜੁੜੇ ਰਿਹਾ ਕਰੋ ਸਾਡੀ ਵੀਡੀਓ ਨਾਲ। ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ, ਕਮੈਂਟ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਦੋਸਤੋ, ਬਹੁਤ ਬਹੁਤ ਧੰਨਵਾਦ। ਤੁਸੀਂ ਇੱਦਾਂ ਹੀ ਸਾਡੀਆਂ ਵੀਡੀਓ ਦੇਖੋ। ਸਤਿ ਸ੍ਰੀ ਅਕਾਲ।